ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਵੇਂ ਆਪ ਜੀ ਨੂੰ ਪਤਾ ਹੀ ਹੈ, ਕੁਝ ਦਿਨ ਪਹਿਲਾਂ ਮੈਂ ਜਾਪ ਸਾਹਿਬ ਤੇ ਵੀਡੀਓ ਬਣਾਈ ਸੀ ਕਿ ਜਾਪ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਾਫੀ ਸਿਮਿਲਰ ਆ। ਸੋ ਇਹ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹੱਥ ਲਿਖਤ ਦਸਮ ਬਾਣੀ ਆ, ਉਸ ਦੇ ਪਹਿਲੇ ਅੰਗ ਦੇ ਮੈਂ ਆਪ ਜੀ ਨੂੰ ਦਰਸ਼ਨ ਕਰਵਾ ਰਿਹਾ। ਜਿਵੇਂ ਦੱਸਿਆ ਸੀਗਾ ਕਿ ਦਸਮ ਦੀ ਪਹਿਲੀ ਬਾਣੀ ਜਿਹੜੀ ਜਾਪ ਸਾਹਿਬ ਆ, ਤੇ ਇਹਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤੁਸੀਂ ਦੇਖ ਸਕਦੇ ਆ ਕਿ ਸਟੈਂਪ ਵੀ ਲੱਗੀ ਹੋਈ ਹੈ ਤੇ ਸਟੈਂਪ ਦੇ ਵਿੱਚ ਲਿਖਿਆ ਹੋਇਆ, ਇੱਕ ਓੰਕਾਰ ਸਤਿਗੁਰ ਪ੍ਰਸਾਦ ਦੇਗ ਤੇਗ ਫਤਿਹ, ਨੁਸਰਤ ਬੇਦ ਰੰਗ ਯਾਫਤ ਨਾਨਕ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਅਕਾਲ ਪੁਰਖ ਜੀ ਸਹਾਇ ਜੀ। ਸੋ ਗੁਰੂ ਸਾਹਿਬ ਜੀ ਗੁਰਬਾਣੀ ਸ਼ੁਰੂ ਕਰਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ ਜਾਪ ਸ੍ਰੀ ਮੁਖ ਵਾਕ। ਸੋ ਵਵੇ ਨੂੰ ਕੰਨਾ ਉੱਪਰਲੀ ਲਾਈਨ 'ਚ ਹੀ ਆ ਤੇ ਕੱਕਾ ਦੂਜੀ ਲਾਈਨ ਦੇ ਵਿੱਚ ਆ। ਸੋ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤਵੈ ਪ੍ਰਸਾਦ। ਤੀਜੀ ਲਾਈਨ ਦੇ ਵਿੱਚ ਮਹਾਰਾਜ ਸਾਹਿਬ ਕਹਿ ਰਹੇ ਹਨ, ਚੱਕਰ ਚਿਹਨ, ਐੜਾ ਇੱਧਰ ਆ ਤੇ ਰਾਰਾ ਦੂਜੇ ਬੰਨੇ ਆ ਸਟੈਂਪ ਤੇ, ਚੱਕਰ ਚਿਹਨ ਅਰ ਬਰਨ ਜਾਤ, ਫੇਰ ਐੜਾ ਤੀਜੀ ਲਾਈਨ ਦੇ ਅਖੀਰ ਦੇ ਵਿੱਚ ਹੀ ਆ ਤੇ ਰਾਰਾ ਚੌਥੀ ਲਾਈਨ ਦੇ ਵਿੱਚ ਆ। ਅਰ ਪਾਤ ਨਿਹਨ, ਨੰਨਾ ਤੇ ਹਾਹੇ ਨੂੰ ਸਿਹਾਰੀ ਸਟੈਂਪ ਦੇ ਇੱਧਰ ਆ ਚੌਥੀ ਲਾਈਨ 'ਚ ਤੇ ਦੂਜਾ ਨੰਨਾ ਦੂਜੇ ਪਾਸੇ ਆ। ਸੋ ਨਿਹਨ ਜਿਹ ਰੂਪ ਤੇ ਪੰਜਵੀਂ ਲਾਈਨ ਦੇ ਵਿੱਚ ਆ ਰੰਗ ਅਰ ਰੇਖ ਤੇ ਫੇਰ ਸਟੈਂਪ ਦੇ ਦੂਜੇ ਬੰਨੇ ਆ ਭੇਖ ਕੋਊ ਕਹਿ ਤੇ ਛੇਵੀਂ ਲਾਈਨ ਦੇ ਵਿੱਚ ਆ ਨਾ ਸਕਤ ਕਿਹ, ਫੇਰ ਸਟੈਂਪ ਦੇ ਦੂਜੇ ਬੰਨੇ ਆ ਅਚਲ ਤੇ ਮੰਮੇ ਨੂੰ ਦੁਲੈਂਕੜੇ ਉੱਪਰਲੀ ਲਾਈਨ 'ਚ ਹੀ ਆ ਤੇ ਰਾਰਾ ਤੇ ਤੱਤੇ ਨੂੰ ਸਿਹਾਰੀ ਅਗਲੀ ਲਾਈਨ ਦੇ ਵਿੱਚ ਆ, ਸੱਤਵੀਂ ਲਾਈਨ ਦੇ ਵਿੱਚ। ਮੂਰਤ ਅਨਭਉ ਪ੍ਰਕਾਸ਼, ਫਿਰ ਪੱਪਾ ਪੈਰ 'ਚ ਰਾਰਾ, ਕੱਕੇ ਨੂੰ ਕੰਨਾ ਸਟੈਂਪ ਦੇ ਇੱਧਰ ਆ ਤੇ ਸੱਸਾ ਦੂਜੇ ਬੰਨੇ ਆ ਸੱਤਵੀਂ ਲਾਈਨ ਦੇ ਵਿੱਚ। ਸੋ ਪ੍ਰਕਾਸ਼ ਅਮਿਤੋਜ ਕਹੀਜੈ, ਕੱਕਾ ਤੇ ਹਾਹੇ ਨੂੰ ਸਿਹਾਰੀ ਉੱਥੇ ਆ ਤੇ ਜੱਜਾ ਤੇ ਦੁਲਾਵਾਂ ਜਿਹੜਾ ਆ ਅੱਠਵੀਂ ਲਾਈਨ ਦੇ ਵਿੱਚ ਆ। ਕਹੀਜੈ। ਕੋਟ ਇੰਦਰ ਇੰਦਰਾਣ ਸਾਹੇ ਸਾਹਾਣ ਗਣੀਜੈ। ਅਖੀਰਲੀ ਲਾਈਨ ਦੇ ਵਿੱਚ ਆ ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿ। ਸੋ ਮੈਂ ਇਸ ਤਰ੍ਹਾਂ ਤਾਂ ਪੜ੍ਹ ਰਿਹਾ ਸੀ ਵੀ ਸਾਰਿਆਂ ਨੂੰ ਇੱਕ ਵਾਰੀ ਸਮਝ ਲੱਗ ਜਾਵੇ ਚੰਗੀ ਤਰ੍ਹਾਂ ਵੀ ਲਿਖਿਆ ਕੀ, ਨਾਲ ਨਾਲ ਤੁਸੀਂ ਵੇਖ ਵੀ ਰਹੇ ਹੋ। ਤੇ ਆਓ ਹੁਣ ਮੈਂ ਇੱਕ ਵਾਰੀ ਸਾਰਾ ਦੁਬਾਰੇ ਪੜ੍ਹ ਜਾਵਾਂ, ਜੋ ਕਿ ਚੰਗੀ ਤਰ੍ਹਾਂ ਪਤਾ ਲੱਗ ਜਾਵੇ ਵੀ ਬਾਣੀ ਸਹੀ ਆ। ਲੜੀਵਾਰ ਹੀ ਮਹਾਰਾਜ ਸਾਹਿਬ ਜੀ ਨੇ ਸਾਰੀ ਪੁਰਾਤਨ ਬਾਣੀ ਲਿਖੀ ਸੀ। ਗੁਰੂ ਗ੍ਰੰਥ ਸਾਹਿਬ ਵੀ ਜਿਹੜੇ ਹੱਥ ਲਿਖਤ ਆ, ਉਹ ਸਾਰੇ ਲੜੀਵਾਰ ਆ।
ਤੇ ਗੁਰੂ ਸਾਹਿਬ ਜੀ ਲਿਖਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾਪ ਸ੍ਰੀ ਮੁਖ ਵਾਕ ਪਾਤਸ਼ਾਹੀ 10ਵੀਂ ਛਪੈ ਛੰਦ। ਤੁਵੈ ਪ੍ਰਸਾਦ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹ ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨ ਸਕਤ ਕੇਹ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਹੇ ਸਾਹਾਣ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰੈਣ ਕਹਿਤ। ਸੋ ਕਹਿਤ ਵੀ ਜਿਹੜਾ ਅੰਗ ਦੇ ਦੂਜੇ ਬੰਨੇ ਹੀ ਹੋਏਗਾ, ਐਂਡ ਹੁੰਦਾ ਨੇਤ ਨੇਤ ਬਣ ਤ੍ਰੈਣ, ਇੱਥੇ ਐਂਡ ਆ ਪਹਿਲੇ ਅੰਗ ਦੇ ਉੱਤੇ ਤੇ ਕਹਿਤ ਵੀ ਅੰਗ ਦੇ ਦੂਜੇ ਬੰਨੇ ਆ। ਸੋ ਇਹ ਮੈਂ ਆਪ ਜੀ ਨੂੰ ਇਸ ਕਰਕੇ ਦਰਸ਼ਨ ਕਰਾਏ ਆ ਵੀ ਕਈ ਜਾਣੇ ਸ਼ੰਕਾ ਕਰਦੇ ਆ ਜੀ ਇਹ ਗੁਰੂ ਸਾਹਿਬ ਜੀ ਨੇ ਨਹੀਂ ਲਿਖੀ, ਹੁਣ ਤੁਹਾਡੇ ਸਾਹਮਣੇ ਆ। ਤੇ ਲੜੀਵਾਰ ਗੁਰਬਾਣੀ ਲਿਖੀ ਹੋਈ ਦਸਵੇਂ ਪਾਤਸ਼ਾਹ ਨੇ, ਉੱਤੇ ਸਟੈਂਪ ਵੀ ਲੱਗੀ ਹੋਈ ਆ। ਸੋ ਸਾਡੇ ਕੋਲੇ ਸਾਰੇ ਸਬੂਤ ਗੁਰੂ ਸਾਹਿਬ ਜੀ ਨੇ ਹੀ ਕਿਰਪਾ ਦੇ ਨਾਲ ਹੈਗੇ ਨੇ, ਪਰ ਗੱਲ ਸਿਰਫ ਸਮਝਣ ਦੀ ਲੋੜ ਆ ਤੇ ਜਿਹੜੇ ਝੂਠਾ ਵਿਵਾਦ ਪੈਦਾ ਕਰਦੇ ਆ ਇਹਨਾਂ ਤੋਂ ਬਚਣ ਦੀ ਲੋੜ ਆ। ਅਖੀਰ ਦੇ ਉੱਤੇ ਮੈਂ ਇੱਕ ਐਗਜ਼ਾਮਪਲ ਵੀ ਦੇ ਦੇਵਾਂ ਵੀ ਜਾਪ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਕਿੱਦਾਂ ਸਿਮਲਰ ਆ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਕਾਫੀ ਐਗਜ਼ਾਮਪਲਾਂ ਦਿੱਤੀਆਂ ਸੀ ਤੇ ਕਾਫੀ ਜਾਣਿਆਂ ਦੀ ਡਿਮਾਂਡ ਸੀ ਵੀ ਤੁਸੀਂ ਕਾਫੀ ਵੀਡੀਓਜ਼ ਇੱਦਾਂ ਬਣਾ ਚੁੱਕੇ ਹੋ ਤੇ ਸੰਗਤ ਦੇ ਸਾਹਮਣੇ ਵੀ ਆਓ ਤੇ ਆਪਣੇ ਬਾਰੇ ਦੱਸੋ ਵੀ। ਸੋ ਇਸ ਕਰਕੇ ਮੈਂ ਐਂਡ ਤੇ ਆਪਣੀ ਫੋਟੋ ਲਾਈ ਆ ਤੇ ਦਾਸ ਜਸਵਿੰਦਰ ਸਿੰਘ, ਕੈਲੀਫੋਰਨੀਆ, USA ਤੋਂ। ਤੇ ਐਗਜ਼ਾਮਪਲ ਹੈ ਜੀ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਪ ਸਾਹਿਬ ਦੇ ਅਖੀਰ ਦੇ ਵਿੱਚ ਕਹਿੰਦੇ ਹਨ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਵੀ ਪਰਮੇਸ਼ਰ ਵਾਹਿਗੁਰੂ ਸਦਾ ਹੀ ਇਸ ਜੀਵ ਦੇ ਸਦਾ ਅੰਗ ਸੰਗ ਆ। ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 677 ਅੰਗ ਦੇ ਉੱਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਭਾਵ ਤੂੰ ਇਸ ਜੀਵ ਦੇ ਸਦਾ ਹੀ ਸੰਗ ਆ। ਇਹੀ ਗੱਲ ਮਹਾਰਾਜ ਨੇ ਜਾਪ ਸਾਹਿਬ ਦੇ ਅਖੀਰ ਦੇ ਵਿੱਚ ਕਹੀ ਆ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਤੇ ਸਾਰੇ ਕਿਤੇ ਪਰਮੇਸ਼ਰ ਵਾਹਿਗੁਰੂ ਦਾ ਵਾਸਾ ਆ। ਤੇ ਬੋਲਦਿਆਂ ਤੋਂ ਗਲਤੀ ਭੁੱਲ ਚੁੱਕ ਹੋਈ ਹੋਵੇ ਤੇ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।